ਆ ਭਾਈ ਇਹ ਗੱਡੀ ਸਰਕਾਰੀ ਵਜਈਏ ਬੰਦਿਆਂ ਦੇ ਵਿੱਚ 2 ਵਜੇ ਦੀ ਡੈਥ ਹੋ ਗਈ ਆ ਜਦੋਂ ਅਸੀਂ ਇਹਦੇ ਮੌਕੇ ਤੇ ਹਾਜ਼ਰ ਹੋਏ ਆ ਉਹਨੂੰ ਫੋਨ ਕਰਕੇ ਸੱਦਾ ਗਿਆ ਪਿੰਡੂ ਕਿ ਆਹ ਕੰਮ ਹੋ ਗਿਆ ਜਦੋਂ ਆਏ ਆ ਉਹਨੂੰ ਤੁਸਲੇ ਆਉਂਦੇ ਆਉਂਦੇ ਆ ਤੇ ਲਾਸ਼ਾਂ ਗੱਡੀ ਚ ਵਾਗੇ ਦੇ ਢੂਣੇ 'ਚ ਡਿੱਗ ਪਿਆ ਢੂਣੇ ਦੀ ਕਿੰਨ ਕਵਾਰੀ ਕਰੋ ਕੋਈ ਵੀ ਪੂਟਾ ਟੁੱਟਦਾ ਬੱਚੇ ਦਾ ਡਿੱਗਾ ਵਾ ਫਿਰ ਕਹਿ ਰਿਹਾ ਵੀ 130 ਦੀ ਸਪੀਡ ਤੇ ਮੋੜ ਤੇ ਰਹੀ ਮੋੜ ਤੇ ਤਾਂ ਗੱਡੀ ਕੋਈ ਨੁਕਸਾਨ ਨਹੀਂ ਹੋਇਆ ਵੇਖਿਆ ਜਾ ਸਕਦਾ ਜੇ ਇਹ ਝੂਟ ਮਾਰਦੇ ਤੇ ਸਿਰਫ ਉਹਦਾ ਮੀਟਰ ਗੱਡੀ ਟੁੱਟਾ ਵਾ ਬਾਕੀ ਹੋਰ ਕੋਈ ਤੇ ਗੱਡੀ ਵੇਖੋ ਕਿੰਨੀ ਟੁੱਟੀ ਤੁਸੀਂ ਇਹਨ ਇਹਨਾਂ ਨੇ ਕਿਹਾ ਡ੍ਰਿੰਕ ਕੀਤੀ ਕੀ ਕੀਤੀ ਆ ਫੜ ਕੋ ਨਾ ਤੇ ਕੋਈ ਡਰਾਈਵਰ ਮੱਥੇ ਲੌਂਡ ਵੀ ਕਿਹੜਾ ਡਰਾਈਵਰ ਗੱਡੀ ਚਲਾ ਰਿਆ ਸੀ ਨਾ ਸਾਨੂੰ ਕੋਈ ਦੱਸਦੇ ਆ ਇਹੋ ਕਹੀ ਤੇ ਲਾਸ਼ਾਂ ਚੁੱਕ ਕੇ ਲੈ ਗਏ ਗੱਡੀ ਓਵਰ ਸਪੀਡ ਤੇ 에어 ਬੈਗ ਤਾਂ ਖੁੱਲੇ ਇੱਕ ਗੱਡੀ ਬਲੈਰੋ ਥੇਮ ਕਾਰਨ ਤੋਂ 6 ਬ੍ਰਹਮ ਤੋਂ ਡੁੰਡੀ ਹਰ ਕੇ ਆ ਰਹੀ ਸੀ ਤਿੰਨ ਮੁੰਡੇ ਸੀ ਮੰਨਨ ਪਿੰਡ ਤੋਂ ਆਰੇ ਮੰਨਨ ਪਿੰਡ ਤੋਂ ਝਬਾਲ ਕੰਮ ਵਾਸਤੇ ਜਾ ਰਹੇ ਸੀ ਉਹ ਆਇਆ ਲਾਲੂ ਘਮਣ ਨੂਰਦਿਲ ਦੇ ਹੋਏ ਵਿਕਰਮਜੀਤ ਦੇ ਸਿਮਰਨਪ੍ਰੀਤ ਸਿੰਘ ਇੱਕ ਮੋਟਰਸਾਈਕਲ ਤੇ ਸੀ ਇਹਨਾਂ ਦੇ ਪਿੱਛੇ ਤੀਜਾ ਮੁੰਡਾ ਹਰਮਨ ਸਿੰਘ ਉਹ ਵੀ ਮੰਨਣਪਿੰਡ ਦਾ ਹੀ ਆ ਉਹ ਆਪਣੇ ਵੱਖਰੇ ਮੋਟਰਸਾਈਕਲ ਤੇ ਆ ਰਿਹਾ ਸੀ ਉਹਦੇ ਕਹਿਣ ਮੁਤਾਬਕ ਜਦੋਂ ਨੂਰਦੀ ਤੋਂ ਇਹ ਰੋਡ ਤੇ ਚੜੇ ਆ ਪਿੱਛੋਂ ਇੱਕ ਮੋਟਰਸਾਈਕਲ ਆਇਆ ਉਹਨੇ ਇਹਨਾਂ ਨੂੰ ਕ੍ਰਾਸ ਕਰਦਾ ਫਿਕਰਮਜੀਤ ਹੋਣਾ ਨੂੰ ਇਹਨਾਂ ਨੇ ਉਹਦੇ ਮਗਰ ਸਪੀਡ ਦੇ ਨਾਲ ਇੱਕ ਦੂਜੇ ਨੂੰ ਕ੍ਰਾਸ ਕਰਦੇ ਆ ਰਹੇ ਸੀ ਹਰਮਨ ਸਿੰਘ ਦੀ ਸਟੇਟਮੈਂਟ ਦੇ ਮੁਤਾਬਕ ਇਹ ਇੱਕ ਰੇਸਾ ਲਾਉਂਡ ਹੈ ਪਿਆ ਜਦੋਂ ਇੱਥੇ ਆਏ ਆ ਉਧਰੋਂ ਗੱਡੀ ਚ ਭਾਲਤ ਆ ਰਹੀ ਸੀ ਤੇ ਰੌਮ ਸੜ ਜਾ ਕੇ ਗੱਡੀ ਦੇ ਕਨੈਕਟਰ ਸਾਈਡ ਤੇ ਜਾ ਕੇ ਮੋੜ ਸੇ ਘੁੰਜਾ ਤੇ ਫੁੱਟਪਾਥ ਦੇ ਨਾਲ ਵਜਨ ਕਰਕੇ ਨੇ ਮੋਕੇ ਨੂੰ ਮੌਤ ਕਿਲੇ ਜਣਾਂ ਦੀ ਹੋਈ ਆ ਦੋ ਜਣੇ ਤੇ ਸ਼ਾਨ ਹੋਈ ਕਿਹੜੇ ਕਿਲੇ ਬੁੱਢੇ ਹਾਂ ਜਿਹੜੇ ਵਿੱਚ ਮਾਰੀ ਮਗਰੋਂ ਵਿਕਰਮ ਜੀ ਦੇ ਪੁੱਤਰ ਕਲਦੀਪ ਸਿੰਘ ਸਿਮਰਨ ਪ੍ਰੀਤ ਸਿੰਘ ਪੁੱਤਰ ਸਕੱਤਰ ਸਿੰਘ ਵਾਸੀ ਹਨ ਮੰਨਾਂ ਤੀਜਾ ਬੰਦਾ ਬਿਲਕੁਲ ਠੀਕ ਠਾਕ ਉਹਦੇ ਪਿੱਛੇ ਆ ਰਿਹਾ